ਇੱਕ ਸੁਨੇਹਾ ਭਾਗ 3। ਅੱਜ ਆਪਾਂ ਗੱਲ ਕਰਦੇ ਆਂ ਸੰਗਤ ਦੀ। ਜਿਹੀ ਜੀ ਸੰਗਤ 'ਚ ਬੰਦਾ ਵਿਚਰਦਾ, ਉਦਾਂ ਦਾ ਉਹਦਾ ਸੁਭਾਅ ਹੈ ਜਿਹੜਾ ਉਹ ਹੋ ਜਾਂਦਾ, ਯਕੀਨੀ ਬਣ ਜਾਂਦਾ। ਮਤਲਬ ਚੰਗੀ ਸੰਗਤ ਤਾਂ ਚੰਗਾ ਸੁਭਾਅ, ਜੇ ਸੰਗਤ ਮਾੜੀ ਆ ਤਾਂ ਸੁਭਾਅ ਵੀ ਉਦਾਂ ਦਾ ਹੀ ਹੋਣਾ ਸੁਭਾਵਿਕ ਆ। ਜਿਵੇਂ ਆਪਾਂ ਨੂੰ ਬਚਪਨ ਦੇ ਵਿੱਚ ਨਾ ਇੱਕ ਕਹਾਣੀ ਸੁਣਾਈ ਜਾਂਦੀ ਸੀ ਵੀ ਇੱਕ ਸੇਬ ਜੇ ਖਰਾਬ ਹੋਵੇ ਤਾਂ ਉਹ ਬਾਕੀ ਦੇ ਜਿਹੜੇ ਨਾਲ ਦੇ ਪਏ ਉਹਦੇ ਸੇਬ ਆ, ਬੇਸ਼ੱਕ ਉਹ ਪੇਟੀ 'ਚ ਨੇ, ਕਿਸੇ ਬਕਸੇ 'ਚ ਨੇ ਜਾਂ ਕਾਸੇ 'ਚ ਵੀ ਨੇ, ਉਹ ਖਰਾਬ ਹੋ ਜਾਂਦੇ ਨੇ। ਇਹ ਕਹਾਣੀ ਦੀ ਜਿਹੜੀ ਅਸਲੀ ਇਹਦੀ ਸਿੱਖਿਆ ਸੀ, ਉਹ ਹੁਣ ਸਮਝ ਆਉਂਦੀ ਆ ਜਦੋਂ ਆਪਾਂ ਹੁਣ ਜ਼ਿੰਦਗੀ 'ਚ ਵਿਚਰਦੇ ਆ, ਕਿਉਂਕਿ ਜਿਹੀ ਜੀ ਸੰਗਤ ਦੇ ਵਿੱਚ ਆਪਾਂ ਬੈਠਦੇ ਆ, ਉਹੋ ਜਿਹਾ ਆਪਣਾ ਸੁਭਾਅ ਹੁੰਦਾ ਜਾਂਦਾ। ਜਿਵੇਂ ਜੇ ਆਪਾਂ ਵਿਦਵਾਨ ਲੋਕਾਂ 'ਚ ਬੈਠਦੇ ਆ ਜਾਂ ਬੁੱਧੀਜੀਵੀਆਂ 'ਚ ਬੈਠਦੇ ਆ, ਜਿਹੜੇ ਕਿਸੇ ਚੀਜ਼ ਦਾ ਕੋਈ ਗਿਆਨ ਰੱਖਦੇ ਨੇ, ਤਾਂ ਆਪਣਾ ਸੁਭਾਅ ਵੀ ਉਹੋ ਜਿਹਾ ਹੋਣਾ ਸੁਭਾਵਿਕ ਆ। ਦੂਜੇ ਪਾਸੇ ਜੇ ਆਪਾਂ ਇਸੇ ਸੰਗਤ ਨੂੰ ਨਸ਼ੇ ਜਿਹੜੇ ਜ਼ਿਆਦਾ ਵਰਤਦੇ ਨੇ, ਸੇਵਨ ਕਰਦੇ ਨੇ, ਉਹਨਾਂ ਵਾਲੇ ਪਾਸੇ ਜਾ ਕੇ ਦੇਖੀਏ ਤਾਂ ਬੰਦੇ ਦਾ ਸੁਭਾਅ ਉਹੋ ਜਿਹਾ ਹੋਣਾ ਯਕੀਨਨ ਬਣ ਜਾਂਦਾ। ਇਹੀ ਇੱਕ ਕਾਰਨ ਹੁੰਦਾ ਜਿਹੜਾ ਵਿਅਕਤੀ ਦੀਆਂ ਆਦਤਾਂ ਨੂੰ ਨਿਸ਼ਚਿਤ ਕਰਦਾ ਜਾਂ ਆਦਤਾਂ ਨੂੰ ਨਿਰਧਾਰਤ ਕਰਦਾ ਵੀ ਉਹਦਾ ਸੁਭਾਅ ਹੈ ਜਿਹੜਾ ਉਹ ਕਿਹੋ ਜਿਹਾ ਹੋਊਗਾ। ਧੰਨਵਾਦ।